ਪ੍ਰੀਤ ਦੀ ਮੰਮੀ ਨੂੰ ਅਲਮਾਰੀ ਵਾਲਾ ਫੋਨ ਲਾ ਕੇ ਕਹਿੰਦਾ ਹੈ ਕਿ ਮੈਨੂੰ ਕਿਰਾਇਆ ਦੇ ਦਿਓ। ਫਿਰ ਉਹ ਕਹਿੰਦੀ, ਹਾਏ ਹਾਏ, ਇਹ ਤਾਂ ਇੰਨੇ ਮਾੜਾ ਗੱਲ ਕੀਤੀ ਇਹਨਾਂ ਨੇ, ਕਿਰਾਇਆ ਵੀ ਨਹੀਂ ਦਿੱਤਾ ਅਲਮਾਰੀ ਦਾ। ਅਤੇ ਫਿਰ ਉਹ ਪ੍ਰੀਤ ਨੂੰ ਫੋਨ ਲਾਉਂਦੀ ਹੈ। ਪ੍ਰੀਤ ਦੀ ਮੰਮੀ ਕਹਿੰਦੀ ਹੈ, ਤੂੰ ਮੇਰੇ ਨਾਲ ਚੰਗੀ ਕੀਤੀ, ਤੂੰ ਕਿਰਾਇਆ ਤਾਂ ਦੇ ਦਿੰਦੀ। ਪ੍ਰੀਤ ਕਹਿੰਦੀ, ਮੰਮੀ ਤੁਸੀਂ ਕਿਹੜਾ ਮੈਨੂੰ ਕਿਹਾ ਸੀ ਵੀ ਕਿਰਾਇਆ ਦੇਣਾ, ਤੁਸੀਂ ਤਾਂ ਸਿੱਧਾ ਅਲਮਾਰੀ ਭੇਜ ਦਿੱਤੀ, ਨਾ ਹੀ ਸਾਨੂੰ ਉਸ ਭਾਈ ਨੇ ਕੁਛ ਕਿਹਾ ਕਿ ਤੁਸੀਂ ਕਿਰਾਇਆ ਦਿਓ। ਫਿਰ ਉਸਦੀ ਮੰਮੀ ਫੋਨ ਕੱਟ ਦਿੰਦੀ ਹੈ ਅਤੇ ਕਮਲ ਬਿਜਲੀ ਦਾ ਸਵਿੱਚ ਖੋਲ੍ਹ ਰਿਹਾ ਹੁੰਦਾ ਹੈ। ਫਿਰ ਸੰਦੀਪ ਆ ਜਾਂਦੀ ਹੈ, ਕਹਿੰਦੀ ਤੁਸੀਂ ਕੀ ਕਰ ਰਹੇ ਹੋ? ਕਹਿੰਦਾ ਸਵਿੱਚ ਖਰਾਬ ਹੈ, ਮੈਂ ਨਵੀਂ ਲੈ ਕੇ ਆਉਣੀ, ਨਾਲ ਦੇ ਪਿੰਡ ਜਾਣਾ ਹੈ। ਸੰਦੀਪ ਕਹਿੰਦੀ ਠੀਕ ਹੈ, ਮੈਂ ਵੀ ਗੁਰਮੇਹਰ ਦੇ 5 ਸਾਲਾ ਟੀਕਾ ਲਵਾ ਕੇ ਲਿਆਉਣਾ ਹੈ, ਮੈਨੂੰ ਵੀ ਨਾਲ ਲੈ ਜਾਇਓ। ਫਿਰ ਸੰਦੀਪ ਕਹਿੰਦੀ ਕਿ ਤੁਸੀਂ ਮੈਨੂੰ ਨਵੀਂ ਫਰਿੱਜ ਲੈ ਦਿਓ, ਇਹ ਫਰਿੱਜ ਨਾਲ ਬਹੁਤ ਔਖਾ ਟਾਈਮ ਪਾਸ ਹੁੰਦਾ ਹੈ ਆਪਣਾ। ਮਿਸਤਰੀ ਕਮਲ ਕਹਿੰਦਾ ਆਪਣੇ ਮਿਸਤਰੀ ਲੱਗੇ ਹੋਏ, ਜਦੋਂ ਮਿਸਤਰੀ ਹਟ ਗਏ ਉਦੋਂ ਆਪਾਂ ਫਰਿੱਜ ਲਵਾਂਗੇ, ਤਾਂ ਕਿ ਇੱਕ ਥਾਂ ਪਈ ਰਵੇ, ਹੁਣ ਆਪਾਂ ਇੱਧਰ ਉੱਧਰ ਕਰ ਦਾਂਗੇ, ਖਰਾਬ ਹੋ ਜਾਊਗੀ। ਫਿਰ ਸੰਦੀਪ ਅਤੇ ਕਮਲ ਗੁਰਮੇਹਰ ਦੇ ਟੀਕਾ ਲਵਾਉਣ ਜਾਂਦੇ ਹਨ ਅਤੇ ਰਸਤੇ ਵਿੱਚ ਗੱਲਾਂ ਕਰਦੇ ਹਨ। ਉਹ ਕਹਿੰਦੇ ਐਂ ਲੱਗਦਾ ਹੈ ਕਿ ਆਪਣੇ ਘਰੋਂ ਬਰਕਤ ਹੀ ਉੱਡ ਗਈ ਹੈ, ਜਿਵੇਂ ਮੰਮੀ ਜੀ ਹੁਣ ਆਪਾਂ ਨੂੰ ਪੈਸੇ 12,000 ਦਾ ਹਜੇ ਤਾਈਂ ਨਹੀਂ ਦੱਸਿਆ ਵੀ ਕਿੱਥੇ ਹਨ ਅਤੇ ਕਿੱਥੇ ਨਹੀਂ। ਅਤੇ ਉਹ ਕਹਿੰਦਾ ਇਹ ਪੈਸੇ ਮੰਮੀ ਨੇ ਹੀ ਕੱਢੇ ਹਨ, ਹੋਰ ਤਾਂ ਕਿਸੇ ਨੇ ਕੀ ਕਰਨੇ। ਵੇਖ ਮੰਮੀ ਦਾ ਕਿਵੇਂ ਮੂੰਹ ਬਣਾਇਆ ਹੁੰਦਾ ਹੈ। ਮੰਮੀ ਹਰ ਵਾਰੀ ਕਹਿ ਦਿੰਦੀ ਹੈ ਕਿ ਪ੍ਰੀਤ ਮੇਰੀ ਮਾੜੇ ਘਰੇ ਵਿਆਹ ਦਿੱਤੀ ਹੈ ਅਤੇ ਉਹਨਾਂ ਕੋਲ ਕੁਛ ਨਹੀਂ ਹੈ। ਫਿਰ ਸੰਦੀਪ ਕਹਿੰਦੀ ਜਦੋਂ ਮੇਰਾ ਵਿਆਹ ਹੋਇਆ ਸੀ ਉਦੋਂ ਆਪਾਂ ਕਿਹੜਾ ਬਾਹਲੇ ਸੀ, ਉਸ ਤੋਂ ਬਾਅਦ ਹੀ ਆਪਾਂ ਕੁਛ ਬਣੇ ਹਾਂ, ਮਿਹਨਤ ਕਰਾਂਗੇ ਤਾਂ ਹੀ ਕੁਛ ਬਣੂਗਾ। ਫਿਰ ਕਮਲ ਸੰਦੀਪ ਨੂੰ ਹੋਸਪਿਟਲ ਲਾਹ ਦਿੰਦਾ ਹੈ ਅਤੇ ਆਪ ਇੱਕ ਦੁਕਾਨ 'ਤੇ ਜਾਂਦਾ ਹੈ। ਉੱਥੇ ਜਾ ਕੇ ਸਵਿੱਚ ਕਹਿੰਦਾ ਮੈਨੂੰ ਦੇ ਦਿਓ ਅਤੇ ਉਹ ਭਾਈ ਉਸ ਨੂੰ ਸਵਿੱਚ ਦੇ ਦਿੰਦਾ ਹੈ ਅਤੇ ਫਿਰ ਉਹ ਗੱਲ ਕਰਦਾ ਹੈ ਕਿ ਤੁਹਾਡਾ 800 ਰੁਪਈਆ ਵੀ ਰਹਿੰਦਾ ਹੈ। ਅਤੇ ਉਹ ਕਹਿੰਦਾ ਕਾਸ ਦੇ 800 ਰੁਪਈਆ? ਉਹ ਕਹਿੰਦਾ ਵੀ ਤੁਹਾਡੀ ਮੰਮੀ ਨੇ ਅਲਮਾਰੀ ਮੰਗਵਾਈ ਸੀ ਅਤੇ ਆਹ ਐਡਰੈਸ 'ਤੇ ਭੇਜਤੀ, ਅਸੀਂ ਫੜਾ ਆਂਦੀ ਸੀ। ਕਮਲ ਉਸ ਦੇ ਮੂੰਹ ਵੱਲ ਦੇਖਦਾ ਹੈ ਅਤੇ ਕਹਿੰਦਾ ਮੈਨੂੰ ਐਡਰੈਸ ਤਾਂ ਦਿਖਾਓ, ਕਿਹੜੇ ਐਡਰੈਸ 'ਤੇ ਭੇਜੀ। ਫਿਰ ਉਸਨੇ ਐਡਰੈਸ ਦਿਖਾਇਆ, ਉਹ ਐਡਰੈਸ ਪ੍ਰੀਤ ਦਾ ਹੁੰਦਾ ਹੈ ਅਤੇ ਫਿਰ ਉਹ ਦੇਖ ਕੇ ਚੌਂਕ ਜਾਂਦਾ ਹੈ, ਪਰ ਉੱਥੇ ਉਹ ਕੁਝ ਨਹੀਂ ਬੋਲਦਾ, ਉਹ ਕਿਰਾਇਆ ਦੇ ਦਿੰਦਾ ਹੈ ਅਤੇ ਚਲਾ ਜਾਂਦਾ ਹੈ। ਫਿਰ ਉਹ ਗੱਡੀ ਭਜਾ ਕੇ ਘਰੇ ਆਉਂਦਾ ਹੈ ਅਤੇ ਉੱਚੀ ਉੱਚੀ ਆਪਦੇ ਮੰਮੀ ਡੈਡੀ ਨੂੰ ਆਵਾਜ਼ ਲਵਾਉਣ ਲੱਗ ਜਾਂਦਾ ਹੈ ਕਿ ਤੁਸੀਂ ਕਿੱਥੇ ਹੋ? ਅਤੇ ਕਵਲ ਦਾ ਡੈਡੀ ਕਹਿੰਦਾ ਕਿ ਮੈਨੂੰ ਕੀ ਪਤਾ ਤੇਰੀ ਮੰਮੀ ਇੱਥੇ ਕਿਤੇ ਹੋਣੀ, ਉਹਦਾ ਤਾਂ ਐਡਾ ਮੂੰਹ ਬਣਾਇਆ, ਉਹ ਕਿਹੜਾ ਮੈਨੂੰ ਬੁਲਾਉਂਦੀ ਹੈ, ਜਦੋਂ ਦਿਖ ਗਈ ਐਂ ਝਾਕਦੀ ਹੈ। ਅਤੇ ਫਿਰ ਉਹ ਛੱਤ ਉੱਪਰ ਫੋਨ ਦੇਖ ਕੇ ਹੱਸ ਰਹੀ ਹੁੰਦੀ ਹੈ ਅਤੇ ਉੱਥੇ ਜਾ ਕੇ ਕਵਲ ਕਹਿੰਦਾ ਹੈ ਤੁਸੀਂ ਦੱਸੋ 12,000 ਕਿੱਥੇ ਆ, ਹਜੇ ਤਾਈਂ ਤੁਸੀਂ ਕੁਝ ਦੱਸਿਆ ਨਹੀਂ। ਫਿਰ ਉਹ ਕਹਿੰਦੀ ਮੈਨੂੰ ਕੀ ਪਤਾ ਪੈਸੇ ਕਿੱਥੇ ਹਨ। ਅਤੇ ਫਿਰ ਕਮਲ ਉਸ ਨੂੰ ਦੱਸਦਾ ਹੈ ਕਿ ਉਹ ਬਾਰੀ ਪ੍ਰੀਤ ਨੂੰ ਲੈ ਕੇ ਦਿੱਤੀ 12,000 ਦੀ, ਉੱਥੇ ਐਡਰੈਸ ਮੈਂ ਵੇਖ ਕੇ ਆਇਆ ਦੁਕਾਨ 'ਤੇ ਅਤੇ ਉਸਦਾ ਕਿਰਾਇਆ ਵੀ ਮੈਂ ਦੇ ਆਇਆ। ਪਰ ਫਿਰ ਵੀ ਉਸਦੀ ਮੰਮੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੀ ਅਤੇ ਕਮਲ ਹੁਣ ਹੋਰ ਸੱਚਾਈ ਮੂਹਰੇ ਲੈ ਕੇ ਆਵੇਗਾ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।